ਕਿਸ ਦੇ ਨਾਲ ਮੁਕਾਬਲਾ ਮੰਨਦੇ?
ਆਮ ਆਦਮੀ ਪਾਰਟੀ ਦਾ ਇਹਨਾਂ ਚੋਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਪਰ ਆਮ ਆਦਮੀ ਪਾਰਟੀ ਦਾ ਜਿਹੜੇ ਕੰਮ ਕੀਤੇ ਉਹ 100% ਲੋਕਾਂ ਨੂੰ ਪੰਜਾਬ ਦੇ ਨੂੰ ਫਾਇਦਾ ਹੋਇਆ। ਨਹਿਰੀ ਪਾਣੀ ਇਹਨਾਂ ਦਿੱਤਾ, ਤੁਸੀਂ ਹੁਣ ਜਾ ਕੇ ਦੇਖੋ ਲੋਕਾਂ ਦੇ ਵਾਹਣ ਪਾਣੀ ਨਾਲ ਭਰੇ ਪਏ ਆ।
ਜਿਹੜੀਆਂ ਕੱਸੀਆਂ ਨੇ, ਰਜਵਾਹੇ ਨੇ, ਉਹ ਤਾਂ ਕਹਿੰਦੇ ਬਾਦਲ ਦੀ ਦੇਣ ਆ, ਕਹਿੰਦੇ ਅਸੀਂ ਲੈ ਕੇ ਆਏ, ਤਾਂ ਸਿਰਫ ਗੱਲਾਂ ਕਰਦੇ ਨੇ।
ਬਾਦਲ ਸਾਹਿਬ ਦੀ ਤਾਂ ਦੇਣ ਪੰਜਾਬ ਨੂੰ ਉਜਾੜਨ 'ਚ ਵੀ ਆ। ਅਸੀਂ 2 ਸਾਲ ਹੋਏ ਸਰਕਾਰ ਬਣੀ ਨੂੰ, ਅਸੀਂ ਹਿੱਕ ਥਾਪੜ ਕੇ ਕਹਿੰਦੇ ਲੋਕਾਂ ਨੂੰ ਅਸੀਂ ਆਹ ਕੰਮ ਕੀਤੇ। ਬਾਦਲ ਕਿਆਂ ਤੋਂ ਮੁਕਤਸਰ ਤੋਂ ਲੈ ਕੇ ਮਲੋਟ ਤੱਕ ਸੜਕ ਨਹੀਂ ਬਣੀ ਸੀ, ਨਾਲੇ ਉਹਨਾਂ ਦਾ ਆਪਦਾ ਜ਼ਿਲ੍ਹਾ ਸੀ। 327 ਕਰੋੜ ਰੁਪਈਆ ਸਰਕਾਰ ਦਾ ਮੇਰੇ ਵਿਧਾਨ ਸਭਾ ਹਲਕੇ 'ਚ ਲੱਗਿਆ ਜੀ। 327 ਕਰੋੜ ਰੁਪਈਆ ਅਸੀਂ ਪਰਚਿਆਂ ਤੇ ਲਿਖ ਕੇ ਵੰਡਿਆ ਲੋਕਾਂ ਨੂੰ। ਜਿਹੜੀ 300 ਯੂਨਿਟ ਬਿਜਲੀ ਦੀ ਅਸੀਂ ਗੱਲ ਕੀਤੀ, ਜਿਹੜੇ ਮੈਂ ਤੁਹਾਨੂੰ ਕਿਹਾ 100%, 90% ਲੋਕਾਂ ਦੇ ਬਿੱਲ ਜ਼ੀਰੋ ਆਏ ਆ। ਮੇਰਾ ਆਪਦਾ, ਮੇਰੇ ਫੋਨ ਤੇ ਤੁਸੀਂ ਚੈੱਕ ਕਰ ਲਓ, ਪਿਛਲੇ ਮਹੀਨੇ ਦਾ ਮੇਰਾ ਵੀ ਬਿੱਲ ਜ਼ੀਰੋ ਆਇਆ।
ਗ੍ਰਹਿ ਮੰਤਰੀ ਆਏ ਤੇ ਕੱਲ ਪੰਜਾਬ ਦੇ ਵਿੱਚ ਲੁਧਿਆਣੇ ਬੜੇ ਤਿੱਖੇ ਹਮਲੇ ਕਰ ਗਏ ਨੇ, ਕਹਿੰਦੇ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ ਪੰਜਾਬ, ATM ਬਣਾ ਰੱਖਿਆ ਪੰਜਾਬ ਨੂੰ ਕਹਿੰਦੇ ਲੁੱਟਣ ਦੇ ਲਈ, ਇਹ ਗੱਲ ਕਹਿ ਕੇ ਗਏ ਨੇ।
ਜੇਕਰ ਸਾਡੇ ਤੇ ਉਹ ਇਲਜ਼ਾਮ ਲਾਉਂਦੇ ਭ੍ਰਿਸ਼ਟਾਚਾਰ ਦਾ, 2 ਸਾਲ ਚ ਦੱਸਣ ਕਿੱਥੇ ਪੈਸਾ ਆਇਆ, ਕਿਹਨੇ ਦਿੱਤਾ, ਕਿਹੜੇ ਖਾਤੇ ਚੋਂ ਦਿੱਤਾ, ਕਿਵੇਂ ਦਿੱਤਾ, ਕਿਹੜੀ ਚੀਜ਼ ਚ ਲੈ ਕੇ ਆਇਆ, ਕੋਈ ਉਹਨਾਂ ਕੋਲ ਸਬੂਤ ਨਹੀਂ। ਚੋਰ ਆਇਆ ਤਾਂ ਚੋਰ ਨੂੰ ਫੜੋ, ਲੋਕਾਂ ਦੇ ਸਾਹਮਣੇ ਨੰਗਾ ਕਰੋ ਵੀ ਇਹ ਥੋੜਾ ਵੀ ਸ਼ਾਤਰ ਚੋਰ ਆ ਜੀ, ਸਾਡੇ ਤੋਂ ਫੜਿਆ ਨਹੀਂ ਜਾਂਦਾ।
ਪ੍ਰਧਾਨ ਮੰਤਰੀ ਸਾਹਿਬ ਤਾਂ ਇਹ ਵੀ ਕਹਿ ਗਏ, ਕਹਿੰਦੇ ਗੈਂਗਸਟਰਾਂ ਦਾ ਰਾਜ ਚੱਲਦਾ, ਰੇਤ ਮਾਫੀਆ ਚੱਲਦਾ, ਮਾਈਨਿੰਗ ਮਾਫੀਆ ਚੱਲਦਾ, ਕਹਿੰਦੇ ਇਹਨਾਂ ਦਾ ਦਿੱਲੀ ਦੇ ਦਰਬਾਰੀਆਂ ਤੋਂ ਫੁਰਸਤ ਨਹੀਂ ਮਿਲਦੀ, ਸਰਕਾਰ ਉੱਥੋਂ ਚੱਲਦੀ ਹੈ ਸਰ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਔਨ ਕੈਮਰਾ ਦੱਸਦਾ, ਗੁਜਰਾਤ ਦੇ ਵਿੱਚ ਸ਼ਰਾਬਬੰਦੀ ਹੈ, ਹਜ਼ਾਰ ਹਜ਼ਾਰ ਰੁਪਏ ਦੀ ਬੋਤਲ ਜਿਹੜੀ 200-250 ਦੀ ਬਲੈਕ ਦੀ ਬੋਤਲ, ਉੱਥੇ ਮਾਫੀਆ ਜੀ ਘੱਟੋ ਘੱਟ 25,000 ਕਰੋੜ ਰੁਪਏ ਸਾਲ ਦਾ।
ਬਲੈਕ 'ਚ ਇੰਨਾ ਇੰਨਾ ਮਾਫੀਆ ਕੰਮ ਕਰਦਾ ਉੱਥੇ।
ਮੈਂ ਔਨ ਕੈਮਰਾ ਕਹਿ ਰਿਹਾ, ਕੇਜਰੀਵਾਲ ਸਾਹਿਬ ਨੂੰ ਦਿੱਲੀ ਦੇ ਮੁੱਖ ਮੰਤਰੀ ਨੂੰ ਫੜ ਕੇ ਜੇਲ੍ਹ ਭੇਜਿਆ, ਭਾਰਤ ਦੇ ਲੋਕ ਉਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਕੇ ਬਾਹਰ ਕੱਢਣਗੇ। ਆਉਣ ਵਾਲੇ ਸਮੇਂ 'ਚ ਦੇਖੋ ਕੇਜਰੀਵਾਲ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਨਹੀਂ, ਅੱਜ ਪੰਜਾਬ ਦੇ ਵਿੱਚ ਇਹ ਹਾਲਾਤ ਹੈ, ਸਾਡੇ ਕੋਲ ਇੱਥੇ ਮੈਡੀਕਲ ਕਾਲਜ ਆ, ਅੱਧੇ ਡਾਕਟਰ ਅਸੀਂ ਦੂਜੀਆਂ ਅਦਰ ਸਟੇਟ ਤੋਂ ਲੈ ਕੇ ਆਏ, ਤਾਂ ਅਸੀਂ ਇੱਥੇ ਉਹ ਡਾਕਟਰ ਵੀ ਬਣਾਵਾਂਗੇ। ਸਾਡੇ ਇੰਜੀਨੀਅਰ ਕਾਲਜ ਬੰਦ ਪਏ, ਅਸੀਂ ਉਹਨਾਂ ਵਾਲੇ ਪਾਸੇ ਵੀ ਮੋੜ ਰਹੇ ਹਾਂ ਨੌਜਵਾਨਾਂ ਨੂੰ।
ਲੋਕ ਸਭਾ ਚੋਣਾਂ ਦੇ ਲਈ ਪੰਜਾਬ ਦੇ ਵਿੱਚ ਚੁਣਾਵੀ ਜੰਗ ਆ ਜਿਹੜੀ ਆਖਰੀ ਪੜਾਅ ਤੇ ਪਹੁੰਚ ਗਈ। ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਜਿੱਤਣ ਦੇ ਲਈ ਪੂਰੀ ਤਾਕਤ ਝੋਕ ਦਿੱਤੀ। ਆਮ ਆਦਮੀ ਪਾਰਟੀ ਦੇ ਸੁਪਰੀਮੋ ਲਗਾਤਾਰ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪੂਰੇ ਪੰਜਾਬ ਦੀ ਕਮਾਨ ਸੰਭਾਲੀ ਹੋਈ ਆ। ਅਸੀਂ Faridkot ਦੇ ਲੋਕ ਸਭਾ ਹਲਕੇ ਦੇ ਵਿੱਚ ਆ, ਤਾਂ ਇੱਥੋਂ ਕਰਮਜੀਤ ਸਿੰਘ ਅਨਮੋਲ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਵੱਡਾ ਦਾਅ ਖੇਡਿਆ ਤਾਂ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਸੀ। Faridkot ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੇ ਨਾਲ ਆ। ਬਹੁਤ ਬਹੁਤ ਸਵਾਗਤ ਹੈ Rozana Spokesman ਤੇ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿ ਰਹੀ ਆ ਹੁਣ Faridkot ਦੀ ਹਵਾ, ਕਿਸ ਦੇ ਨਾਲ ਮੁਕਾਬਲਾ ਮੰਨਦੇ ਹੋ?
ਦੇਖੋ, ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਇਹਨਾਂ ਚੋਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਕਿਉਂਕਿ ਸਰਕਾਰ ਨੇ ਜਿੰਨੇ ਕੰਮ ਕੀਤੇ ਲੋਕ ਹਿੱਤ ਦੇ ਵਿੱਚ ਕੀਤੇ ਔਰ ਕਈ ਕੰਮ ਇਹੋ ਜਿਹੇ ਕੀਤੇ ਜਿਹਨੂੰ 100% ਨੂੰ ਫਾਇਦਾ ਹੋਇਆ।
ਜੀ,
ਨਹੀਂ ਤਾਂ ਸਰਕਾਰਾਂ ਕੰਮ ਕਰਦੀਆਂ ਸੀ ਕਿਸੇ ਨੂੰ 1%, ਕਿਸੇ ਨੂੰ 2%, ਪਰ ਆਮ ਆਦਮੀ ਪਾਰਟੀ ਦਾ ਜਿਹੜੇ ਕੰਮ ਕੀਤੇ ਉਹ 100% ਲੋਕਾਂ ਨੂੰ, ਪੰਜਾਬ ਦੇ ਨੂੰ ਫਾਇਦਾ ਹੋਇਆ। ਲੱਖਾਂ ਰੁਪਈਆ ਦਾ ਜਿਹੜਾ ਹੈਗਾ, ਹਜ਼ਾਰਾਂ ਰੁਪਈਆਂ ਦਾ ਹਰ ਘਰ ਨੂੰ ਫਾਇਦਾ ਹੋਇਆ ਸੋ ਇਸ ਵਾਸਤੇ ਲੋਕ ਇਸ ਗੱਲ ਨੂੰ ਸਮਝਦੇ ਆ, ਗਰੀਬਾਂ ਲਈ ਜਿਹੜਾ, ਕਿਉਂਕਿ ਗਰੀਬ ਨੇ ਜੇ ਤਰੱਕੀ ਕਰਨੀ ਤਾਂ ਉਹਦੇ ਲਈ ਐਜੂਕੇਸ਼ਨ ਜ਼ਰੂਰੀ।
ਜੀ।
ਵੈਸੇ ਤਾਂ ਹਰ ਬੰਦੇ ਲਈ ਵਿੱਦਿਆ ਜ਼ਰੂਰੀ ਹੈ, ਪਰ ਜੇ ਕਿਸੇ ਬੰਦੇ ਨੇ ਗਰੀਬੀ ਚੋਂ ਉੱਠਣਾ ਤਾਂ ਉਹਦੇ ਲਈ ਜਿਹੜਾ ਸਭ ਤੋਂ ਜਿਹੜਾ ਉਹ, ਕਿਉਂਕਿ ਪੜ੍ਹਾਈ ਨਾਲ ਹੀ ਆਪਦੇ ਆਪ ਨੂੰ, ਪਰਿਵਾਰ ਨੂੰ ਬਦਲ ਸਕਦਾ, ਚੰਗੀਆਂ ਜੌਬਾਂ ਲੈ ਕੇ, ਚੰਗੇ ਕੰਮ ਕਰਕੇ।
ਹੂੰ ਜੀ,
ਤੇ ਉਹਦੇ ਵਾਸਤੇ ਅਸੀਂ ਐਜੂਕੇਸ਼ਨ ਤੇ ਕੰਮ ਕੀਤਾ, ਸਪੋਰਟਸ ਤੇ ਕੰਮ ਕੀਤਾ। ਨੌਜਵਾਨ ਵਿਹਲਾ ਹੈ, ਜਿਹੜਾ ਵਿਹਲਾ ਨੌਜਵਾਨ ਹੈ ਉਹ ਫਿਰ ਕਿਤੇ ਨਾ ਕਿਸੇ ਪਾਸੇ ਪੁੱਠੇ ਪਾਸੇ ਜਾਂਦਾ, ਉਹਨਾਂ ਨੂੰ ਗਰਾਊਂਡਾਂ ਵਾਲੇ ਪਾਸੇ ਲੈ ਕੇ ਆਏ।
ਬਿਲਕੁਲ। ਹੂੰ
ਹਸਪਤਾਲਾਂ ਦੇ ਵਿੱਚ ਸਾਡੇ ਪੇਸ਼ੈਂਟ ਜਾਂਦੇ ਸੀ, ਗਰੀਬ ਬੰਦੇ ਦਵਾਈਆਂ ਬਿਨਾਂ ਰੁਲਦੇ ਸੀ, ਉਹ ਦਵਾਈਆਂ ਦਾ ਪ੍ਰਬੰਧ ਕੀਤਾ। ਔਰ ਪੰਜਾਬ ਨੂੰ ਇਕੱਲਾ ਇਹ ਨਹੀਂ ਕਿ ਆਪਣਾ ਪ੍ਰਾਇਮਰੀ ਸਕੂਲ ਬਣਾਏ, ਹਾਈ ਸਕੂਲ ਬਣਾਏ ਜਾਂ ਸੀਨੀਅਰ ਸੈਕੰਡਰੀ ਸਕੂਲ ਬਣਾਏ, ਪੰਜਾਬ ਦੇ ਅੰਦਰ ਇੱਕ ਮੈਡੀਕਲ ਜਿਹੜੀ ਆ ਅਸੀਂ ਇੰਡਸਟਰੀ ਵੀ ਲਾ ਰਹੇ ਹਾਂ। ਉੱਥੇ ਜਿਹੜੇ ਆ 6 ਮੈਡੀਕਲ ਕਾਲਜ ਬਣਾ ਰਹੇ ਹਾਂ, ਜਿਹ 'ਚ ਸਾਡੇ ਬੱਚੇ ਪੜ੍ਹਨਗੇ, ਡਾਕਟਰ ਬਣਨਗੇ। ਨਹੀਂ ਅੱਜ ਪੰਜਾਬ ਦੇ ਵਿੱਚ ਇਹ ਹਾਲਾਤ ਹੈ, ਸਾਡੇ ਕੋਲ ਇੱਥੇ ਮੈਡੀਕਲ ਕਾਲਜ ਹੈ, ਅੱਧੇ ਡਾਕਟਰ ਅਸੀਂ ਦੂਜੀਆਂ ਅਦਰ ਸਟੇਟ ਚੋਂ ਲੈ ਕੇ ਆਏ, ਤਾਂ ਅਸੀਂ ਇੱਥੇ ਉਹ ਡਾਕਟਰ ਵੀ ਬਣਾਵਾਂਗੇ।
ਹੂੰ
ਸਾਡੇ ਇੰਜੀਨੀਅਰ ਕਾਲਜ ਬੰਦ ਪਏ, ਅਸੀਂ ਉਹਨਾਂ ਵਾਲੇ ਪਾਸੇ ਵੀ ਮੋੜ ਰਹੇ ਹਾਂ ਨੌਜਵਾਨਾਂ ਨੂੰ। ਜਿਹੜਾ ਸਾਰਾ ਹਰ ਬੱਚਾ ਪਲੱਸ 2 ਕਰਦਾ।
ਕਾਰਨ ਕੀ ਮੰਨਦੇ ਹੋ? ਕਿਉਂਕਿ ਪ੍ਰਵਾਸ ਵੀ ਪੰਜਾਬ ਦੇ ਵਿੱਚ ਬਹੁਤ ਵੱਡੀ ਸਮੱਸਿਆ, ਕਾਲਜਾਂ ਦਾ ਬੰਦ ਹੋ ਜਾਣਾ, ਕੀ ਮੰਨਦੇ ਹੋ ਕਿਉਂ ਇਹ ਚੀਜ਼ ਵੱਲ ਕਿਉਂ ਵਧੇ ਨੌਜਵਾਨ, ਕਿਉਂ ਮਾਪਿਆਂ ਨੂੰ ਆਪਣੇ ਪੁੱਤ ਬਾਹਰ ਭੇਜਣੇ ਪਏ, ਕਿਸ ਤਰ੍ਹਾਂ ਦੀ ਸਥਿਤੀ ਇਹ ਪੈਦਾ ਹੋ ਗਈ ਹੁਣ?
ਸਰਕਾਰਾਂ ਨੇ ਉਸ ਪਾਸੇ ਵੱਲ ਧਿਆਨ ਹੀ ਨਹੀਂ ਦਿੱਤਾ, ਕਿਸੇ ਵੀ ਸਰਕਾਰ ਨੇ ਵੀ। ਜਿਹੜੇ ਬੱਚੇ ਸਾਡੇ ਇੰਜੀਨੀਅਰ ਸੀ ਉਹ ਵੱਡੀਆਂ ਵੱਡੀਆਂ ਇੰਡਸਟਰੀਆਂ ਲਾ ਸਕਦੇ ਸੀ, ਸਰਕਾਰਾਂ ਨੇ ਉਹਨਾਂ ਦੀ ਹੈਲਪ ਹੀ ਨਹੀਂ ਕੀਤੀ। ਸਗੋਂ ਜੇ ਕੋਈ ਜਾਂਦਾ ਸੀ ਉਹਨੂੰ ਕਹਿੰਦੇ ਸੀ ਮੈਨੂੰ ਕੀ ਦੇਂਗਾ। ਪਰ ਆਪਣੀ ਸਰਕਾਰ ਆਉਣ ਤੋਂ ਬਾਅਦ ਤੁਸੀਂ ਦੇਖਿਆ ਹੋਣਾ, ਸਰਕਾਰ ਨੇ ਇੱਕ ਸਟੈਂਪ ਪੇਪਰ ਹੀ ਵੱਖਰਾ ਕਰਤਾ, ਜਿੱਥੇ ਤੁਸੀਂ ਇੰਡਸਟਰੀ ਲਾਉਣੀ ਹੈ ਤੁਹਾਡੇ ਸਾਰੇ NOC ਜਿਹੜੇ ਹੈ ਉਹ ਤੁਹਾਨੂੰ ਆਪ ਸਰਕਾਰ ਕਰਾ ਕੇ ਦੇਊ।
ਹੂੰ ਹੂੰ
ਤਾਂ ਇਹਦੇ ਨਾਲ ਬੜਾ ਜਿਹੜਾ ਹੈਗਾ ਫਰਕ ਪਿਆ ਔਰ ਬਹੁਤ ਸਾਰੇ ਬੱਚੇ ਜਿਹੜੇ ਉਹ ਵਿਦੇਸ਼ਾਂ ਤੋਂ ਮੁੜ ਕੇ ਵਾਪਸ ਆ ਰਹੇ, ਕਿਉਂਕਿ ਉੱਥੇ ਜਾ ਕੇ ਵੇਖਦੇ ਉਹਨਾਂ ਨੂੰ ਲੱਗਦਾ ਵੀ ਕੰਮ, ਜਿਵੇਂ ਆਪਣੇ ਤਾਂ ਇਹ ਸੀ ਵੀ ਜਿਹੜਾ ਕਿਰਤ ਆ ਜਿਹੜੀ ਬੰਦੇ ਦੀ, ਕੰਮ ਜਿਹੜਾ ਕੰਮ ਵੱਡਾ ਛੋਟਾ ਨਹੀਂ ਹੁੰਦਾ, ਪਰ ਕੰਮ ਕਰਨਾ, ਇਹ ਸਾਨੂੰ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਸਿਖਾਇਆ।
ਬਿਲਕੁਲ
ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਸਾਡਾ ਸਿਧਾਂਤ ਸੀ।
ਬਿਲਕੁਲ।
ਪਰ ਅਸੀਂ ਇੱਥੇ ਭੁਲਾਤਾ ਬੱਚਿਆਂ ਨੂੰ, ਅਸੀਂ ਬੱਚਿਆਂ ਨੂੰ ਵਿਹਲੇ ਕਰਤਾ ਸਰਕਾਰਾਂ ਨੇ ਵੀ ਸਾਡੇ ਮਗਰ ਨਾਅਰੇ ਮਾਰਨ। ਪਰ ਹੁਣ ਜਿਹੜੇ ਆਪਣੀ ਸਰਕਾਰ ਨੇ ਨੌਜਵਾਨਾਂ ਨੂੰ ਉਤਸ਼ਾਹਤ ਵੀ ਕੀਤਾ ਵੀ ਅਸੀਂ ਤੁਹਾਡੀ ਬਾਂਹ ਫੜਾਂਗੇ, ਤੁਸੀਂ ਜਿੰਨਾ ਲੋਨ ਚਾਹੀਦਾ ਲੋਨ ਲਓ। ਆਹ ਜਿਹੜੀ ਹੁਣ ਅਪ੍ਰੈਲ ਦੇ ਵਿੱਚ ਸਾਡੀ GST ਆਈ ਹੈ, 23% GST ਦਾ ਵਾਧਾ ਹੋਇਆ।
ਹੂੰ
ਖਰੀਦਦਾਰੀ ਵਧੀ ਹੈ, ਦੁਕਾਨਾਂ ਤੇ ਲੋਕ ਆਉਣ ਲੱਗੇ ਆ, ਲੋਕਾਂ ਦੀ ਜੇਬਾਂ 'ਚ ਪੈਸੇ ਆਉਣ ਲੱਗੇ। ਸੋ ਇਹ ਸਰਕਾਰ ਦੀ ਦੇਣ ਆ। ਬੜਾ ਕੁਝ ਹੋਰ ਕਰ ਰਹੇ ਹਾਂ ਅਸੀਂ, ਜਿੱਥੇ ਜਿੱਥੇ ਵੀ ਲੋੜ ਹੈ ਖੇਤੀ ਨੂੰ ਉੱਚਾ ਚੁੱਕਣ ਵਾਸਤੇ। ਉਹ ਖੇਤੀ ਦੇ ਖਰਚੇ ਕੀ ਸੀ? ਡੀਜ਼ਲ, ਝੋਨੇ ਦੇ ਉੱਤੇ ਡੀਜ਼ਲ ਫੂਕਦੇ ਸੀ, ਜਨਰੇਟਰ ਚਲਾਉਂਦੇ ਸੀ ਕਿਸਾਨ, ਜਨਰੇਟਰਾਂ ਦਾ ਖਰਚਾ ਵੀ ਘਟ ਗਿਆ, ਤੇ ਜਿਹੜਾ ਆਪਣੀ ਟਰੈਕਟਰਾਂ ਦੀ ਘਸਾਈ ਵੀ ਘਟ ਗਈ। ਸਰਕਾਰ ਨੇ ਬਿਜਲੀ ਇੰਨੀ ਦਿੱਤੀ, ਨਹਿਰੀ ਪਾਣੀ ਇੰਨਾ ਦਿੱਤਾ। ਤੁਸੀਂ ਹੁਣ ਜਾ ਕੇ ਦੇਖੋ, ਲੋਕਾਂ ਦੇ ਵਾਹਣ ਪਾਣੀ ਨਾਲ ਭਰੇ ਪਏ ਆ।
ਮੈਂ ਸੁਖਬੀਰ ਬਾਦਲ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਜਿਹੜੀਆਂ ਕੱਸੀਆਂ ਨੇ, ਰਜਵਾਹੇ ਨੇ, ਉਹ ਤਾਂ ਕਹਿੰਦੇ ਬਾਦਲ ਦੀ ਦੇਣ ਆ, ਕਹਿੰਦੇ ਅਸੀਂ ਲੈ ਕੇ ਆਏ, ਇਹ ਤਾਂ ਸਿਰਫ ਗੱਲਾਂ ਕਰਦੇ ਨੇ।
ਦੇਖੋ, ਬਾਦਲ ਸਾਹਿਬ ਦੀ ਦੇਣ ਹੈ, ਬਾਦਲ ਸਾਹਿਬ ਦੀ ਤਾਂ ਦੇਣ ਪੰਜਾਬ ਨੂੰ ਉਜਾੜਨ 'ਚ ਵੀ ਆ। ਚਿੱਟਾ ਵੀ ਤਾਂ ਪੰਜਾਬ 'ਚ ਉਹੀ ਲੈ ਕੇ, ਪਰ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ। ਮੈਂ ਉਹ ਕਰਨਾ ਚਾਹੁੰਦਾ, ਅਸੀਂ ਉਹ ਨਲਾਇਕ ਵਾਂਗੂ ਨਹੀਂ ਜਿਹੜੇ ਬੱਚੇ, ਉਹ ਕਹਿੰਦਾ ਪਾਪਾ ਜੀ ਸਰਪੰਚ ਦਾ ਮੁੰਡਾ ਵੀ ਫੇਲ ਹੋ ਗਿਆ, ਆਪਣੇ ਨੰਬਰਦਾਰ ਦਾ ਮੁੰਡਾ ਵੀ ਫੇਲ ਹੋ ਗਿਆ, ਤੇ ਉਹ ਕਹਿੰਦੇ ਤੂੰ, ਕਹਿੰਦਾ ਮੈਂ ਵੀ ਫੇਲ ਹੋ ਗਿਆ। ਅਸੀਂ ਉਹ ਨਹੀਂ ਕਰਨਾ, ਅਸੀਂ ਨਾ ਅਕਾਲੀ ਦਲ ਨੂੰ ਮਾੜਾ ਕਹੀਏ ਨਾ ਕਾਂਗਰਸ ਨੂੰ। ਅਸੀਂ 2 ਸਾਲ 'ਚ ਜੋ ਕੀਤਾ ਸੀ ਉਹ ਦੱਸਣਾ।
ਪਰ ਉਹ ਤਾਂ ਕਹਿੰਦੇ ਤੁਹਾਡੇ ਤੋਂ ਬਚ ਜਾਓ, ਕਹਿੰਦੇ ਤਾਂ ਤੁਹਾਨੂੰ ਲੈ ਜਾਣਗੇ ਠੱਗ ਕੇ, ਤੁਹਾਨੂੰ ਲੁੱਟ ਕੇ ਲੈ ਜਾਣਗੇ, ਖੇਤਰੀ ਪਾਰਟੀਆਂ ਨੂੰ ਮਜ਼ਬੂਤ ਕਰੋ।
ਦੇਖੋ, ਅਸੀਂ 2 ਸਾਲ 'ਚ ਲੋਕਾਂ ਨੂੰ, ਅਸੀਂ 2 ਸਾਲ ਹੋਏ ਸਰਕਾਰ ਬਣੀ ਨੂੰ, ਅਸੀਂ ਹਿੱਕ ਥਾਪੜ ਕੇ ਕਹਿੰਦੇ ਲੋਕਾਂ ਨੂੰ ਅਸੀਂ ਆਹ ਕੰਮ ਕੀਤੇ ਆ। 327 ਕਰੋੜ ਰੁਪਈਆ ਸਰਕਾਰ ਦਾ ਮੇਰੇ ਵਿਧਾਨ ਸਭਾ ਹਲਕੇ 'ਚ ਲੱਗਿਆ ਜੀ। 327 ਕਰੋੜ ਰੁਪਈਆ ਅਸੀਂ ਪਰਚਿਆਂ ਤੇ ਲਿਖ ਕੇ ਵੰਡਿਆ ਲੋਕਾਂ ਨੂੰ। ਤੁਸੀਂ ਟੱਪ ਕੇ ਆਏ ਆ, 50 ਕਰੋੜ ਦੇ ਮੇਰੇ ਪੁਲ ਬਣੀ ਜਾਂਦੇ ਆ। ਜਿਹੜਾ ਆਪਣਾ ਮੈਡੀਕਲ ਕਾਲਜ 'ਚ 25 ਕਰੋੜ ਦੀ ਲਾਗਤ ਨਾਲ 170 ਬੈੱਡ ਦਾ ਬੱਚਿਆਂ ਦਾ ਹਸਪਤਾਲ ਬਣਾਇਆ ਅਸੀਂ ਮੁੱਖ ਮੰਤਰੀ ਸਾਹਿਬ ਉਦਘਾਟਨ।
ਜੀ।
ਅਸੀਂ ਇਹ ਨਹੀਂ ਵੀ ਇਕੱਲੇ ਨੀਂਹ ਪੱਥਰ ਰੱਖੇ, ਅਸੀਂ ਕੰਮ ਚਾਲੂ ਵੀ ਕਰਤੇ 2 ਸਾਲਾਂ 'ਚ।
ਹੂੰ
25 ਕਰੋੜ ਦੀ ਲਾਗਤ ਨਾਲ 50 ਬੈੱਡ ਦਾ ICU ਬਣੀ ਜਾਂਦਾ ਸਾਡੇ। 72 ਕਰੋੜ ਦੀਆਂ ਅਸੀਂ ਪਿਛਲੇ ਸਾਲ ਮਸ਼ੀਨਾਂ ਲੈ ਕੇ ਆਏ ਮੈਡੀਕਲ ਕਾਲਜ 'ਚ। ਟੋਟਲ ਮਸ਼ੀਨਾਂ 117 ਕਰੋੜ ਦੀਆਂ ਆਉਣੀਆਂ ਆ। ਜਿਹੜੇ ਇਸ ਬਜਟ ਦੇ ਵਿੱਚ 36 ਪ੍ਰੋਜੈਕਟ ਪਾਸ ਕੀਤੇ ਆ, ਜਿਹਤੇ 1000 ਕਰੋੜ ਰੁਪਈਆ ਸਰਕਾਰ ਦਾ ਆਉਣਾ, ਉਹ ਹਲੇ ਅਸੀਂ ਲੋਕਾਂ ਨੂੰ ਦੱਸ ਨਹੀਂ ਰਹੇ, ਕਿਉਂਕਿ ਜਿੰਨਾ ਚਿਰ ਪੈਸਾ ਨਹੀਂ ਆਉਂਦਾ। ਮੁੱਖ ਮੰਤਰੀ ਸਾਹਿਬ ਨੇ ਕਿਹਾ ਕੰਮ ਚਾਰ ਘੱਟ ਦੱਸ ਦਿਓ ਲੋਕਾਂ ਨੂੰ, ਜਿਹੜਾ ਤੁਸੀਂ ਕਰ ਰਹੇ ਹੋ, ਜਿਹਦਾ ਤੁਸੀਂ ਟੈਂਡਰ ਲਾ ਦਿੰਦੇ ਆ ਜਾਂ ਜਿਹਦਾ ਉਦਘਾਟਨ ਕਰਨ ਜਾਓ, ਉਹ ਕੋਈ ਫਾਇਦਾ ਨਹੀਂ ਕਿਤੇ ਨੀਂਹ ਪੱਥਰ ਰੱਖਣ ਦਾ।
ਬਿਲਕੁਲ। ਹੂੰ ਬਿਲਕੁਲ।
ਸੜਕਾਂ ਬਣੀ ਜਾਂਦੀਆਂ ਆ, 31 ਕਰੋੜ ਦੀਆਂ ਮੇਰੀਆਂ ਹੁਣ ਸੜਕਾਂ ਪਾਸ ਹੋ ਗਈਆਂ ਜਿਹੜੀਆਂ ਉਦੋਂ ਪਹਿਲਾਂ ਸਾਡੀਆਂ ਸੜਕਾਂ ਬਣੀਆਂ। ਉਹ ਸੜਕ ਜਿਹੜੀ ਹੈ, ਬਾਦਲ ਸਾਹਿਬ ਗੱਲ ਕਰਦੇ ਵੀ ਖਾ ਗਏ। ਬਾਦਲ ਕਿਆਂ ਤੋਂ ਮੁਕਤਸਰ ਤੋਂ ਲੈ ਕੇ ਮਲੋਟ ਤੱਕ ਸੜਕ ਨਹੀਂ ਬਣੀ ਸੀ, ਨਾਲੇ ਉਹਨਾਂ ਦਾ ਆਪਦਾ ਜ਼ਿਲ੍ਹਾ ਸੀ।
ਹੂੰ
ਆਪਣੀ ਸਰਕਾਰ ਆਉਣ ਤੇ ਜਾ ਕੇ ਦੇਖ ਲਿਓ ਤੁਸੀਂ, ਮੁਕਤਸਰ ਤੋਂ ਲੈ ਕੇ ਮਲੋਟ ਨਹੀਂ, ਸਿਰਫ ਮਲੋਟ ਤੋਂ ਲੈ ਕੇ ਆਰਫ ਕੇ ਤੱਕ ਤਿੰਨ ਜ਼ਿਲ੍ਹੇ ਕਵਰ ਕਰਦੀ ਸੜਕ ਉਹ। 950 ਕਰੋੜ ਰੁਪਈਆ ਮਨਜ਼ੂਰ ਕਰਾਇਆ। ਕਿਤੇ NGT ਦਾ ਰੌਲਾ ਸੀ, ਕਿਤੇ ਕਾਸੇ ਦਾ ਰੌਲਾ ਸੀ, ਉਹੀ ਬੰਦੇ ਖੜੇ ਕਰਕੇ ਬੋਗਸ ਇਹਨਾਂ ਨੇ ਰੇਟਾਂ ਪਾਈਆਂ ਹੋਈਆਂ ਸੀ। ਉਹ ਸਾਰਾ ਕੁਝ ਜਿਹੜਾ ਹੈਗਾ, ਦੋ ਬਾਈਪਾਸ, ਮੁਕਤਸਰ ਵੀ ਬਾਈਪਾਸ, ਫਿਰੋਜ਼ਪੁਰ ਵੀ ਬਾਈਪਾਸ, ਇਹ ਸਰਕਾਰ ਦੀ ਦੇਣ ਆ। ਇਹ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਲੋਕਾਂ ਨੂੰ ਸੌਖੇ ਕਿਵੇਂ ਕਰਨਾ। ਤਾਂ ਅਸੀਂ ਤਾਂ ਬਹੁਤ ਵੱਡੇ ਇੱਥੇ ਸਾਡੀ BSc agriculture ਖਤਮ ਕਰਤੀ ਸੀ, 5 ਕਰੋੜ ਰੁਪਈਆ ਦਿੱਤਾ ਸਰਕਾਰ ਨੇ। BSc agriculture 1980 ਤੋਂ ਚੱਲ ਰਹੀ ਸੀ ਇੱਥੇ, ਤੇ ਕੋਈ ਕਲਾਸਰੂਮ ਨਹੀਂ ਸੀ ਉਹਨਾਂ ਦੇ, ਕੋਈ ਲੈਬ ਨਹੀਂ ਸੀ।
ਤੇ ਜੇ ਕੋਈ ਬੱਚਾ ਪੜ੍ਹ ਨਹੀਂ ਸਕਦਾ ਬੈਠ ਕੇ, ਕਲਾਸਰੂਮ ਨਹੀਂ ਪੱਕੇ ਨਹੀਂ ਉਹਨਾਂ ਦੇ, ਉਹਨਾਂ ਦੇ ਕੋਲ ਲੈਬਾਂ ਨਹੀਂ, ਉਹ ਦੂਜਿਆਂ ਦੇ ਮੰਗ ਕੇ ਜਿਹੜੇ ਪ੍ਰੈਕਟੀਕਲ ਕਰਦੇ। ਅਸੀਂ 5 ਕਰੋੜ ਦੇ ਵਿੱਚ ਲੈਬਾਂ ਵੀ ਬਣਾਵਾਂਗੇ, ਲਾਇਬ੍ਰੇਰੀਆਂ ਵੀ ਬਣਾਵਾਂਗੇ, ਕਲਾਸਰੂਮ ਵੀ ਬਣਾਵਾਂਗੇ, ਹੋਰ ਜਿੱਥੇ ਕੋਈ ਉਹਨਾਂ ਨੇ ਪ੍ਰੋਜੈਕਟ ਕਰਨੇ ਉਹਨਾਂ ਤੇ ਵੀ ਲੈ ਕੇ ਆਵਾਂਗੇ। 64 ਸਾਲ ਬਾਅਦ Faridkot ਦੀ IT ਦੇ ਵਿੱਚ ਆਪਣੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ 3 ਕਰੋੜ 32 ਲੱਖ ਰੁਪਈਆ ਦਿੱਤਾ, ਨਵੇਂ ਟ੍ਰੇਡ ਸ਼ੁਰੂ ਕਰ ਰਹੇ।
65 ਸਾਲ ਕਿਉਂ ਉਹਨਾਂ ਨੇ ਅਣਦੇਖਿਆ ਕੀਤਾ, ਕਿਉਂ ਫਿਰ ਮੰਤਰੀ?
ਦੇਖੇ ਨਹੀਂ ਜੀ, ਕਿਉਂਕਿ ਜਿਹੜੀ ਆਪਾਂ ਗੱਲ ਕਰ ਰਹੇ ਨੌਜਵਾਨ ਬਾਹਰ ਜਾ ਰਿਹਾ, ਨੌਜਵਾਨ ਬਾਹਰ ਜਾਊ ਨਾ ਤਾਂ ਕਰੂ ਕੀ, ਜਦੋਂ ਉਹਨੂੰ ਪਤਾ ਹੀ ਨਹੀਂ ਮੈਂ ਕਰ ਕੀ ਸਕਦਾ।
ਹੂੰ ਬਿਲਕੁਲ।
ਅਸੀਂ ਆਪਣੇ ਬੱਚਿਆਂ ਦੇ ਅੰਦਰੋਂ ਹੁਨਰ ਹੀ ਨਹੀਂ ਬਾਹਰ ਲਿਆਂਦਾ।
ਹੂੰ
ਸਾਡੇ ਜਿਹੜੇ ਬੰਦੇ ਇੱਥੇ ਤੁਸੀਂ ਪੰਜਾਬ ਦੀ ਜਿਹੜੇ ਬੰਦੇ ਆਪਦੀ ਮਿਹਨਤ ਨਾਲ ਤਕੜੇ ਹੋ ਗਏ ਹੋਗੇ, ਸਾਡੇ ਸਧਾਰਨ ਬੰਦੇ ਜਿਹੜੇ ਪਹਿਲਾਂ ਪਿੰਡਾਂ 'ਚ ਹਲ ਬਣਾਉਂਦੇ ਸੀ, ਫਾਲੇ ਬਣਾਉਂਦੇ ਸੀ, ਉਹ ਹੌਲੀ ਹੌਲੀ ਹੜੰਬੇ ਬਣਾਉਣ ਲੱਗ ਗਏ।
ਹੂੰ
ਅੱਜ ਉਹ ਜਿਹੜੇ ਆਪਣੇ ਸਾਡੇ ਵੀਰ ਮਿਸਤਰੀ ਵੀਰ ਆ, ਅੱਜ ਉਹ ਕੰਬਾਈਨਾਂ ਤੇ ਟਰੈਕਟਰ ਬਣਾਉਣ ਲੱਗ ਗਏ, ਕਿਉਂਕਿ ਉਹਨਾਂ ਨੂੰ ਹੁਨਰ ਦਾ ਪਤਾ ਲੱਗ ਗਿਆ।
ਬਿਲਕੁਲ।
ਸਾਡੇ ਆਮ ਬੰਦੇ ਨੂੰ ਪਤਾ ਹੀ ਨਹੀਂ, ਕਿਸਾਨ ਦੇ ਪੁੱਤ ਨੂੰ ਵੀ।
ਹੂੰ
ਕਿਸਾਨਾਂ ਦੇ ਮਨ 'ਚ ਇਹ ਡਰ ਹੈ ਵੀ ਪਤਾ ਨਹੀਂ ਸਰਕਾਰ ਫਸਲ ਚੱਕੂ ਕਿ ਨਾ ਚੱਕੂ। ਉਹਨਾਂ ਨੂੰ ਲੱਗਦਾ ਅਸੀਂ ਤਾਂ ਸਾਰੀ ਉਮਰ ਧੰਦ ਪੱਟ ਲਿਆ, ਤੁਸੀਂ ਬਾਹਰ ਨਿਕਲੋ, ਬੱਚਿਆਂ ਦੇ ਪੈਸੇ ਲਾਏ। 15-15 ਲੱਖ ਰੁਪਏ 'ਚ ਬੱਚਾ ਪਲੱਸ 2 ਕਰਦਾ ਜੀ, ਤੁਸੀਂ ਉਹਦਾ ਹਿਸਾਬ ਲਾ ਲਓ ਜਿਹੜੇ ਪ੍ਰਾਈਵੇਟ ਸਕੂਲਾਂ ਦੇ।
ਹੂੰ ਬਿਲਕੁਲ।
ਅਸੀਂ ਹਰ ਉਸ ਐਂਗਲ ਤੋਂ ਦੇਖਿਆ ਵੀ ਲੋਕਾਂ ਨੂੰ, ਗਰੀਬਾਂ ਨੂੰ, ਮਜ਼ਦੂਰਾਂ ਨੂੰ, ਮੱਧ ਵਰਗ ਲੋਕਾਂ ਨੂੰ ਕਿਵੇਂ ਉੱਚਾ ਚੁੱਕਿਆ ਜਾ ਸਕਦਾ। ਜਿਹੜੀ 300 ਯੂਨਿਟ ਬਿਜਲੀ ਦੀ ਅਸੀਂ ਗੱਲ ਕੀਤੀ, ਜਿਹੜੇ ਮੈਂ ਤੁਹਾਨੂੰ ਕਿਹਾ 100%, 90% ਲੋਕਾਂ ਦੇ ਬਿੱਲ ਜ਼ੀਰੋ ਆਏ ਆ। ਮੇਰਾ ਆਪਦਾ, ਮੇਰੇ ਫੋਨ ਤੇ ਤੁਸੀਂ ਚੈੱਕ ਕਰ ਲਓ, ਪਿਛਲੇ ਮਹੀਨੇ ਦਾ ਮੇਰਾ ਵੀ ਬਿੱਲ ਜ਼ੀਰੋ ਆਇਆ।
ਹੂੰ
ਤਾਂ ਇਹ ਜਿਹੜੀ ਦੇਣ ਹੈ, ਇਹਦੇ ਨਾਲ ਜਿਹੜਾ ਹੈ ਹਰ ਘਰ ਨੂੰ ਜਿਹੜਾ 60 ਤੋਂ 70 ਹਜ਼ਾਰ ਰੁਪਈਆ 2 ਸਾਲਾਂ 'ਚ ਫਾਇਦਾ ਹੋਇਆ, ਆਰਥਿਕ ਤੌਰ ਤੇ ਤਕੜੇ ਕੀਤੇ ਆ। ਇਹ ਵੋਟਾਂ ਵੇਲੇ 1000 ਰੁਪਈਆ ਤੇ ਇੱਕ ਦਾਰੂ ਦੀ ਬੋਤਲ ਦਿੰਦੇ ਸੀ ਤੇ 5 ਸਾਲ ਉਹਨਾਂ ਦਾ ਕੋਈ ਕੰਮ ਨਹੀਂ ਕਰਦੇ ਸੀ ਵੀ ਭਾਈ ਤੁਸੀਂ ਤਾਂ ਵਿਕਾਊ ਆ, ਤੁਸੀਂ ਵਿਕਾਊ ਆ। 4 ਵਜੇ ਮੇਰਾ ਗੇਟ ਖੁੱਲ੍ਹਾ ਹੁੰਦਾ ਜੀ, ਰਾਤ ਨੂੰ ਜਦੋਂ ਸੌਣਾ 12 ਵਜੇ ਤੱਕ ਵੀ ਬੂਹਾ ਖੁੱਲ੍ਹਾ, ਜਦੋਂ ਮਰਜ਼ੀ ਬੰਦਾ ਕੋਈ ਸੁੱਤੇ ਨੂੰ ਵੀ ਉਠਾ ਲੈਂਦੇ ਆ ਲੋਕ। ਇਹ ਬਦਲਾਅ ਹੈ ਸਰਕਾਰ ਦਾ।
ਰੁਜ਼ਗਾਰ ਦੇ ਲਈ ਕੋਈ ਪ੍ਰੋਜੈਕਟ ਲੱਗੇਗਾ ਹਲਕੇ 'ਚ?
ਬਿਲਕੁਲ ਜੀ, ਬਿਲਕੁਲ। ਅਸੀਂ ਇਹਨਾਂ ਨੇ ਸਾਡੀ ਮਿੱਲ ਪੱਟਤੀ ਸੀ ਅਕਾਲੀਆਂ ਤੇ ਕਾਂਗਰਸੀਆਂ ਨੇ ਰਲ ਕੇ, ਪਲਾਟ ਵੀ ਵੇਚਤੇ ਸੀ, ਉਹਦੇ ਪਲਾਟ ਕੱਟਤੇ ਸੀ ਪੁੱਡਾ ਕੋਲ। ਉਹ ਸੀਐਮ ਸਾਹਿਬ ਨੂੰ ਪਹਿਲੀ ਜਿਹੜੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਇਹੀ ਬੇਨਤੀ ਕੀਤੀ ਸਰ, ਉਹਨਾਂ ਨੇ ਨਾਲ ਦੀ ਨਾਲ ਆਰਡਰ ਕਰਤਾ ਵੀ ਇਹਨੂੰ ਪੁੱਡਾ ਤੋਂ ਵਾਪਸ ਲਓ।
ਤੁਸੀਂ ਵੀ ਉਹ ਤੇ ਭੁੱਖ ਹੜਤਾਲ ਕੀਤੀ ਸੀ, ਮਰਨ ਵਰਤ ਕੀਤਾ ਸੀ, ਉਸ ਦੀ ਗੱਲ ਹੋ ਰਹੀ ਆ, ਉਹ ਚਾਲੂ ਹੋ ਰਹੀ ਹੈ,
ਹਾਂਜੀ ਹਾਂਜੀ, ਮੈਂ ਉਹੀ ਦੱਸ ਰਿਹਾ। ਅਸੀਂ ਇਸ ਰਾਹ ਤੇ ਤੁਰੇ ਕਿ ਉੱਥੇ ਅਸੀਂ ਜਿਹੜੇ ਆ ਪਲਾਟ ਨਹੀਂ ਕੱਟਣ ਦੇਣੇ, ਉੱਥੇ ਇੰਡਸਟਰੀ ਲਾਉਣੀ ਆ ਔਰ ਵੱਡੀ ਇੰਡਸਟਰੀ ਲਾਵਾਂਗੇ ਜਿਹੜੀ ਇਹ ਯਾਦ ਰੱਖਣਗੇ ਲੋਕ ਵੀ ਭਾਈ।
ਲੱਗੇਗੀ।
ਬਿਲਕੁਲ ਚੱਲ ਰਿਹਾ ਪ੍ਰੋਜੈਕਟ।
ਹੂੰ
ਮੈਂ ਤੁਹਾਨੂੰ ਇਹ ਦੱਸਿਆ ਵੀ ਅਸੀਂ ਉਹਨਾਂ ਚਿਰ ਜਿੰਨਾ ਚਿਰ ਅਸੀਂ ਪੈਸੇ ਲੈ ਕੇ ਨਹੀਂ ਜਾਂਦੇ, ਓਨਾ ਚਿਰ ਅਸੀਂ ਨੀਂਹ ਪੱਥਰ ਨਹੀਂ ਰੱਖਦੇ।
ਹੂੰ
ਜਿੱਦੇ ਪੈਸੇ ਲੈ ਕੇ ਆਵਾਂਗੇ, 800-850 ਕਰੋੜ ਦਾ ਇੱਕ ਪ੍ਰੋਜੈਕਟ ਹੈ ਜਿਹੜਾ ਚੱਲ ਰਿਹਾ ਹੈ, ਵਿਚਾਰਾਧੀਨ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਪਿਛਲੇ ਲੰਮੇ ਸਮੇਂ ਤੋਂ ਸਾਰੇ ਇੰਡੀਆ ਨੂੰ ਅਸੀਂ ਜਗਾਉਣ ਵਾਸਤੇ ਕੱਲੀ ਸਾਡੀ ਜ਼ਿੰਮੇਵਾਰੀ ਇਹ ਨਹੀਂ ਵੀ ਅਸੀਂ ਇੱਥੋਂ MLA ਬਣ ਗਏ ਜਾਂ ਪੰਜਾਬ ਦੇ ਮੁੱਖ ਮੰਤਰੀ ਬਣ ਗਏ।
ਬਿਲਕੁਲ।
ਪੂਰੇ ਇੰਡੀਆ ਨੂੰ ਇਹ ਦੱਸਿਆ ਕਿ ਮੋਦੀ ਤੋਂ ਸਾਨੂੰ ਕੀ ਖਤਰਾ। ਕੱਲੀ ਜਿਹੜੇ ਕੇਜਰੀਵਾਲ ਸਾਹਿਬ ਦੇ ਜੇਲ੍ਹ ਜਾਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ, ਮੋਦੀ ਨੂੰ ਇਹ ਲੱਗਦਾ ਸੀ ਵੀ ਇਹ ਲੋਕਾਂ ਨੂੰ ਜਾਗਰੂਕ ਕਰ ਦੇਣਗੇ, ਪਰ ਅਸੀਂ ਉਹ ਕੰਮ ਕੇਜਰੀਵਾਲ ਸਾਹਿਬ ਨੇ ਜੇਲ੍ਹ 'ਚ ਜਾ ਕੇ ਵੀ ਕੀਤਾ, ਕਿਉਂਕਿ ਹਰ ਬੰਦੇ ਨੇ ਸੋਚਿਆ ਕਿ ਜੇਕਰ ਇੱਕ ਮੁੱਖ ਮੰਤਰੀ ਨੂੰ ਜੇਲ੍ਹ ਭੇਜਿਆ ਜਾ ਸਕਦਾ ਬਿਨਾਂ ਕਸੂਰ ਤੋਂ, ਫਿਰ ਆਮ ਬੰਦੇ ਦਾ ਇੱਥੇ ਕੀ ਹੈ?
ਤੁਸੀਂ ਕੇਜਰੀਵਾਲ ਸਾਹਿਬ ਦੀ ਗੱਲਬਾਤ ਕੀਤੀ ਆ, ਗ੍ਰਹਿ ਮੰਤਰੀ ਆਏ ਤੇ ਕੱਲ ਪੰਜਾਬ ਦੇ ਵਿੱਚ ਲੁਧਿਆਣੇ ਬੜੇ ਤਿੱਖੇ ਹਮਲੇ ਕਰ ਗਏ ਨੇ। ਕਹਿੰਦੇ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ ਪੰਜਾਬ, ATM ਬਣਾ ਰੱਖਿਆ ਪੰਜਾਬ ਨੂੰ ਕਹਿੰਦੇ ਲੁੱਟਣ ਦੇ ਲਈ, ਇਹ ਗੱਲ ਕਹਿ ਕੇ ਗਏ ਨੇ।
ਦੇਖੋ, ਮੈਂ ਅੱਜ ਤੱਕ ਜਿਹੜੀ ਹੈ 2 ਸਾਲ ਹੋ ਗਏ ਜਾਂਚ ਚੱਲ ਰਹੀ ਹੈ। ਬੀਜੇਪੀ ਦਾ ਜਿਹੜਾ ਹੈਗਾ ਉਹ ਹਲਫਨਾਮਾ ਸੁਪਰੀਮ ਕੋਰਟ ਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਨੇ ਦਿੱਤਾ ਵੀ 7000 ਕਰੋੜ ਰੁਪਈਆ ਬੀਜੇਪੀ ਨੂੰ ਦਿੱਤਾ ਕਾਰੋਬਾਰੀਆਂ ਨੇ, ਜਿਹ ਚੋਂ ਉਸ ਬੰਦੇ ਨੇ ਵੀ 55 ਕਰੋੜ ਰੁਪਈਆ ਦਿੱਤਾ ਜਿਹੜਾ ਸਾਡੇ ਤੇ ਇਲਜ਼ਾਮ ਲਾ ਰਿਹਾ। ਜੇਕਰ ਸਾਡੇ ਤੇ ਉਹ ਇਲਜ਼ਾਮ ਲਾਉਂਦੇ ਭ੍ਰਿਸ਼ਟਾਚਾਰ ਦਾ, 2 ਸਾਲ ਚ ਦੱਸਣ ਕਿੱਥੇ ਪੈਸਾ ਆਇਆ, ਕਿਹਨੇ ਦਿੱਤਾ, ਕਿਹੜੇ ਖਾਤੇ ਚੋਂ ਦਿੱਤਾ, ਕਿਵੇਂ ਦਿੱਤਾ, ਕਿਹੜੀ ਚੀਜ਼ ਤੇ ਲੈ ਕੇ ਆਇਆ, ਕੋਈ ਉਹਨਾਂ ਕੋਲ ਸਬੂਤ ਨਹੀਂ। ਤੇ ਜੇ ਸਬੂਤ ਨਹੀਂ ਤੇ ਮੋਦੀ ਸਾਹਿਬ ਤਾਂ ਇਹ ਵੀ ਕਹਿ ਗਏ, ਕਹਿੰਦੇ ਜੀ ਸ਼ਾਤਰ ਚੋਰ ਹੈ। ਵੀ ਤੁਸੀਂ ਤਾਂ ਇਲਜ਼ਾਮ ਲਾਉਣੇ ਆ, ਜੇ ਚੋਰ ਹੈ ਤਾਂ ਚੋਰ ਨੂੰ ਫੜੋ, ਲੋਕਾਂ ਦੇ ਸਾਹਮਣੇ ਨੰਗਾ ਕਰੋ।
ਹਾਂ, ਉਹ ਤਾਂ ਪ੍ਰਧਾਨ ਮੰਤਰੀ
ਵੀ ਇਹ ਥੋੜਾ ਵੀ ਸ਼ਾਤਰ ਚੋਰ ਹੈ ਜੀ, ਸਾਡੇ ਤੋਂ ਫੜਿਆ ਨਹੀਂ ਜਾਂਦਾ, ਵੀ ਅਸੀਂ ਉਹੀ ਫੜ ਕੇ ਜੇਲ੍ਹ 'ਚ ਭੇਜਤਾ ਸਾਡੇ ਲੋਕ ਨੂੰ।
ਸਾਹਿਬ ਤਾਂ ਇਹ ਵੀ ਕਹਿ ਗਏ, ਕਹਿੰਦੇ ਗੈਂਗਸਟਰਾਂ ਦਾ ਰਾਜ ਚੱਲਦਾ, ਰੇਤ ਮਾਫੀਆ ਚੱਲਦਾ, ਮਾਈਨਿੰਗ ਮਾਫੀਆ ਚੱਲਦਾ, ਕਹਿੰਦੇ ਇਹਨਾਂ ਦਾ ਦਿੱਲੀ ਦੇ ਦਰਬਾਰੀਆਂ ਤੋਂ ਫੁਰਸਤ ਨਹੀਂ ਮਿਲਦੀ, ਸਰਕਾਰ ਉੱਥੋਂ ਚੱਲਦੀ ਹੈ ਸਾਰੀ।
ਨਹੀਂ, ਦੇਖੋ, ਇਲਜ਼ਾਮ ਲਾਉਣੇ ਬਹੁਤ ਸੌਖੇ ਲਾਈ ਜਾਂਦੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਔਨ ਕੈਮਰਾ ਦੱਸਦਾ, ਗੁਜਰਾਤ ਦੇ ਵਿੱਚ ਸ਼ਰਾਬਬੰਦੀ ਹੈ। ਜਿਹੜੀ ਸ਼ਰਾਬ ਦੀ ਬੋਤਲ ਪੰਜਾਬ 'ਚ 200-250 ਦੀ ਵਿਕਦੀ ਹੈ, ਮੈਂ ਦਾਰੂ ਨਹੀਂ ਪੀਂਦਾ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਮੈਂ ਗਿਆ ਸੀ ਪ੍ਰਚਾਰ ਤੇ, ਕੁਝ ਸਾਡੇ ਬੰਦੇ ਜਿਹੜੇ ਦਾਰੂ ਪੀਣ ਦੇ ਸ਼ੌਕੀਨ ਸੀ, ਜਦੋਂ ਉੱਥੇ ਕਹਿੰਦੇ ਸ਼ਰਾਬ ਬੰਦੀ ਹੈ, ਮੈਂ ਕਿਹਾ ਇੱਥੇ ਨਹੀਂ ਮਿਲਣੀ ਸ਼ਰਾਬ, ਕਹਿੰਦੀ ਇੱਥੇ ਸਾਰਾ ਕੁਝ ਮਿਲਦਾ। ਹਜ਼ਾਰ ਹਜ਼ਾਰ ਰੁਪਏ ਦੀ ਬੋਤਲ ਜਿਹੜੀ 200-250 ਦੀ ਵਿਕਦੀ ਬਲੈਕ, ਜਿਹੜੀ ਥੋੜੀ ਜੀ ਮਹਿੰਗੀ ਹੈ 500-700 ਵਾਲੀ ਬੋਤਲ ਹੈ ਉਹ 1500-1600 ਦੀ, ਜਿਹੜੀ 1000-1200 ਵਾਲੀ ਹੈ ਉਹ 3-3000 ਦੀ ਬੋਤਲ।
ਬਲੈਕ 'ਚ ਇੰਨਾ ਇੰਨਾ ਮਾਫੀਆ ਕੰਮ ਕਰਦਾ ਉੱਥੇ।
ਉੱਥੇ ਮਾਫੀਆ ਦੀ ਘੱਟੋ ਘੱਟ 25,000 ਕਰੋੜ ਰੁਪਏ ਸਾਲ ਦਾ। ਔਰ ਹੋਰ ਤੁਹਾਨੂੰ ਦੱਸਦਾ ਕਿ ਸਾਨੂੰ ਉਹਨਾਂ ਨੇ ਸਾਥੀਆਂ ਨੇ ਕਿਹਾ ਵੀ ਇਹਨਾਂ ਪਿੰਡਾਂ 'ਚ ਤੁਸੀਂ ਰਾਤ ਨੂੰ ਨਹੀਂ ਜਾਣਾ ਜੀ ਦਿਨ ਛਿਪੇ ਤੋਂ ਬਾਅਦ। ਇਸ ਕਿਹਾ ਕੀ ਗੱਲ ਹੈ? ਕਹਿੰਦੇ ਜੀ ਇੱਥੇ ਦਾਰੂ ਬਹੁਤ। ਮੈਂ ਕਿਹਾ ਤੁਹਾਡੇ ਤਾਂ ਬੰਦੀ ਹੈ। ਉੱਥੇ ਪਿੰਡਾਂ 'ਚ ਗੰਦੀ ਦਾਰੂ ਕੱਢ ਕੱਢ ਕੇ ਪੀਂਦੇ ਆ ਲੋਕ, ਇੰਨੀ ਮਾੜੀ ਦਾਰੂ। ਔਰ ਫਿਰ ਅਸੀਂ ਕਿਹਾ ਚੈੱਕ ਵੀ ਕਰਨਾ, ਕਿਉਂਕਿ ਆਪਾਂ ਪੰਜਾਬੀਆਂ ਚੈੱਕ। ਅਸੀਂ ਇੱਕ ਦਿਨ ਸ਼ਾਮ ਨੂੰ ਗਏ, ਸਾਨੂੰ ਘੱਟ ਤੋਂ ਘੱਟ 200-250 ਨੌਜਵਾਨ ਮਿਲਿਆ ਜਿਹੜੇ ਸਾਰਿਆਂ ਦੀ ਦਾਰੂ ਪੀਤੀ ਸੀ। ਉਹ ਕਹਿੰਦੇ ਜੀ ਤੁਸੀਂ ਐਲਾਨ ਕਰ ਦਿਓ ਵੀ ਅਸੀਂ ਗੁਜਰਾਤ 'ਚ ਦਾਰੂ ਖੋਲਾਂਗੇ। ਮੈਂ ਕਹਿੰਦਾ ਸਾਡੇ ਵੱਸ ਦਾ ਰੋਗ ਨਹੀਂ। ਮਤਲਬ ਐਡਾ ਵੱਡਾ ਮਾਫੀਆ ਦਾਰੂ ਦਾ, ਸ਼ਰਾਬ ਦਾ ਚੱਲ ਰਿਹਾ, ਉਹ ਮੋਦੀ ਸਾਹਿਬ ਦੇ ਘਰੇ ਚੱਲ ਰਿਹਾ, ਗੁਜਰਾਤ 'ਚ ਚੱਲ ਰਿਹਾ। ਸਾਰਾ ਗੁਜਰਾਤ 2 ਨੰਬਰ ਦੀ ਦਾਰੂ ਪੀ ਰਿਹਾ। ਪੰਜਾਬ ਚੋਂ, ਹਰਿਆਣੇ ਚੋਂ, ਹੋਰ ਸਟੇਟਾਂ ਦੇ ਵਿੱਚੋਂ ਜਿਹੜੀ ਹੈਗੀ ਹੈ ਉਹ ਸ਼ਰਾਬ ਉੱਥੇ ਜਾ ਰਹੀ ਹੈ, ਜਾਂ ਉੱਥੇ ਕੱਢ ਕੱਢ ਕੇ ਵੇਚੀ ਜਾਂਦੇ। ਜਿਹੜੇ ਇਹਨਾਂ ਦੇ ਪਿੰਡਾਂ ਦੇ ਮੁਖੀ ਬੰਦੇ ਆ, ਉਹਨਾਂ ਦਾ ਕੰਮ ਹੀ ਇਹ ਹੈ ਦਾਰੂ ਕੱਢ ਕੇ ਵੇਚਣੀ ਤੇ ਆਪਣਾ ਜਿਹੜਾ ਉਹਨਾਂ ਦਾ ਕਾਰੋਬਾਰ ਹੀ ਇਹ ਬਣਾਇਆ ਹੋਇਆ। ਸੋ ਇਹ ਗੱਲ ਹੈ ਜਿਹੜੀ ਮੈਂ ਔਨ ਕੈਮਰਾ ਕਹਿ ਰਿਹਾ, ਜਦੋਂ ਮਰਜ਼ੀ ਤੁਸੀਂ ਮੈਨੂੰ ਗੁਜਰਾਤ ਲੈ ਜਾਓ ਜਾਂ ਮੋਦੀ ਸਾਹਿਬ ਨੂੰ ਸੁਣਾ ਦਿਓ, ਮੋਦੀ ਸਾਹਿਬ ਇਸ ਗੱਲ ਦਾ ਜਵਾਬ ਦੇ ਦੇਣ। ਕੇਜਰੀਵਾਲ ਸਾਹਿਬ ਤੇ 1 ਰੁਪਈਏ ਦਾ ਇਲਜ਼ਾਮ ਨਹੀਂ ਲਾ ਸਕਦੇ। ਸੰਜੇ ਸਿੰਘ ਦਾ ਰਾਜ ਸਭਾ ਮੈਂਬਰ ਆ, ਉਹਦਾ ਕੀ ਸੰਬੰਧ ਆ ਸਰਕਾਰ ਨਾਲ? ਸੰਜੇ ਸਿੰਘ ਦੇ ਜਾਂ ਕੋਈ ਕੱਢ ਦੇ ਵੀ ਸੰਜੇ ਸਿੰਘ ਦੇ ਖਾਤੇ 'ਚ ਇੰਨੇ ਪੈਸੇ ਆਏ ਆ ਜੀ। ਸਿਸੋਦੀਆ ਜੀ ਜਿਹੜੇ ਹੈ ਸਿੱਖਿਆ ਮੰਤਰੀ ਹੈ, ਦੂਜੇ ਸਾਡੇ ਹੈਲਥ ਮੰਤਰੀ ਹੈ। ਯਾਰ ਤੁਸੀਂ ਕੁਛ ਕਿਸੇ ਨੂੰ ਜੋੜਨ ਲੱਗੇ ਹੋ, ਜਿਹੜਾ ਬੰਦਾ ਹਸਪਤਾਲ ਬਣਾ ਰਿਹਾ ਤੁਸੀਂ ਉਹਨੂੰ ਵੀ ਫੜ ਕੇ ਅੰਦਰ ਦੇ ਦਿਓ, ਜਿਹੜਾ ਸਕੂਲ ਬਣਾਉਂਦਾ ਉਹਨੂੰ ਵੀ ਫੜ ਕੇ ਅੰਦਰ ਦੇ ਦਿਓ, ਜਿਹੜਾ ਭ੍ਰਿਸ਼ਟਾਚਾਰ ਦੇ ਮੁਕਤੀ ਦੀ ਗੱਲ ਕਰਦਾ, ਮੁਕਤ ਭ੍ਰਿਸ਼ਟਾਚਾਰ, ਜਿਹੜੀਆਂ ਘਰ ਘਰ ਬੈਠੀਆਂ ਸਹੂਲਤਾਂ ਮਿਲਦੀਆਂ ਲੋਕਾਂ ਨੂੰ, ਬਿਜਲੀ ਮਿਲਦੀ, ਪਾਣੀ ਮਿਲਦਾ, ਉਹਨੂੰ ਤੁਸੀਂ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਫੜ ਲਓ। ਇਹ ਸਿਰਫ ਤੇ ਸਿਰਫ ਕੇਜਰੀਵਾਲ ਸਾਹਿਬ ਨੂੰ ਉਹ ਉਹਨਾਂ ਦੀ ਸ਼ਾਖ ਨੂੰ ਢਾਹ ਲਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਪਰ ਪੂਰਾ ਦੇਸ਼ ਇਸ ਗੱਲ ਤੋਂ ਜਿਹੜਾ ਉਹ ਚਿੰਤਤ ਹੋਇਆ, ਅਵੇਅਰ ਹੋਇਆ। ਔਰ ਤੁਸੀਂ ਇਹਦਾ ਰਿਜ਼ਲਟ ਮੋਦੀ ਸਾਹਿਬ ਨੇ, ਮੈਂ ਔਨ ਕੈਮਰਾ ਕਹਿ ਰਿਹਾ, ਕੇਜਰੀਵਾਲ ਸਾਹਿਬ ਨੂੰ ਦਿੱਲੀ ਦੇ ਮੁੱਖ ਮੰਤਰੀ ਨੂੰ ਫੜ ਕੇ ਜੇਲ੍ਹ ਭੇਜਿਆ। ਭਾਰਤ ਦੇ ਲੋਕ ਉਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਕੇ ਬਾਹਰ ਕੱਢਣਗੇ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋ ਕੇਜਰੀਵਾਲ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਇਹਨਾਂ ਦੀ ਆਹ ਜਿਹੜੀ ਉਹਨਾਂ ਨਾਲ ਧੱਕਾ ਕੀਤਾ, ਨਜਾਇਜ਼ ਧੱਕਾ ਕੀਤਾ, ਕਿਉਂਕਿ ਰੱਬ ਆ ਜਿਹੜਾ ਉਹ ਸੱਚ ਦੇ ਨਾਲ ਖੜਦਾ, ਅੱਤ ਤੇ ਖੁਦਾ ਦਾ ਵੈਰ ਹੁੰਦਾ। ਮੋਦੀ ਇਸ ਤੋਂ ਜਾ ਰਿਹਾ ਔਰ ਹੁਣ ਤਾਂ ਸਿਰਫ ਰੌਲਾ ਪਵਾ ਰਿਹਾ। ਉਹਨੂੰ ਲੱਗਦਾ ਵੀ ਯਾਰ ਰੌਲਾ ਪਵਾ ਕੇ ਖਨੀ ਕਿੰਨਾ ਕੁ ਰੌਲਾ, ਜਿਵੇਂ ਇਹ ਇਹਨਾਂ ਨੇ ਤਾਂ ਪੜ੍ਹੀਆਂ ਹੀ ਉਹ ਕਿਤਾਬਾਂ, ਸ਼ਾਮ ਦਾਮ ਦੰਡ ਭੇਤ ਵਾਲੀਆਂ ਕਿਤਾਬਾਂ ਪੜ੍ਹੀਆਂ ਵੀ ਯਾਰ ਕਿਸੇ ਨੂੰ ਕਿਵੇਂ ਫੜਨਾ, ਕਿਸੇ ਦੇ ਪੈਰੀਂ ਹੱਥ ਲਾ ਲਓ, ਜੇ ਪੈਰੀਂ ਹੱਥ ਨਾਲ ਨਹੀਂ ਮਿਲਦਾ ਫਿਰ ਉਹਨੂੰ ਦਾਮ ਦੇ ਦਿਓ, ਜੇ ਦਾਮ ਨਾਲ ਨਹੀਂ ਲੋਟ ਆਉਂਦਾ ਫਿਰ ਉਹਨੂੰ ਦੰਡ ਦੇ ਦਿਓ, ਫਿਰ ਉਹਦੇ ਭੇਤ ਖੋਲ ਲਓ। ਬਹੁਤੇ ਸਾਰੇ ਕਰਕੇ ਉਹ ਕੁਝ ਕਰੀ ਜਾਂਦੇ ਆ। ਪਰ ਆਮ ਆਦਮੀ ਪਾਰਟੀ ਦੇ ਯੋਧੇ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂਗੇ।
ਸੇਖੋਂ ਸਾਹਿਬ, Faridkot ਹਲਕੇ ਵਿੱਚ ਪਾਣੀ ਦੀ ਵੀ ਬਹੁਤ ਵੱਡੀ ਸਮੱਸਿਆ, ਖਾਰਾ ਪਾਣੀ ਹੈ, ਤਾਂ ਇਹਦਾ ਕੋਈ ਹੱਲ ਹੋ ਸਕਦਾ? ਚਾਹੇ ਕਿ ਕੁਦਰਤੀ ਮਾਰ ਹੈ ਕੋਈ ਹੌਲੀ ਹੌਲੀ, ਕਿ ਜੇ ਕੁਦਰਤ ਦੀ ਹੱਥ ਹੀ ਹੈ ਵੀ ਕਦੋਂ ਉਹ ਕਲਾ ਵਰਤਾਵੇ?
ਨਹੀਂ, ਅਸੀਂ ਕਰ ਰਹੇ ਹਾਂ ਜੀ। ਨਹਿਰ ਜਿਹੜੀ ਮਾਲਵਾ ਨਹਿਰ ਕੱਢ ਰਹੇ ਹਾਂ, ਮਾਲਵਾ ਨਹਿਰ ਦਾ ਮਕਸਦ ਇਹ ਹੈ ਵੀ ਜਿੱਥੇ ਜ਼ਮੀਨੀ ਪਾਣੀ ਮਾੜਾ, ਜਿੱਥੇ ਪਾਣੀ ਦੀ ਵੱਧ ਲੋੜ ਹੈ, ਉਹਨੂੰ ਅਸੀਂ ਦੇਣਾ। ਔਰ ਮੋਦੀ ਸਾਹਿਬ ਦੇਸ਼ ਭਗਤ ਬਣਦੇ ਆ, ਔਨ ਕੈਮਰਾ ਦੱਸ ਰਿਹਾ, ਪਾਕਿਸਤਾਨ ਨੂੰ 10,000 ਕਿਊਸਕ ਪਾਣੀ ਜਿਹੜਾ ਹੈ ਉਹ ਰਾਵੀ ਦਰਿਆ ਦਾ ਜਾ ਰਿਹਾ, ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਆਪਣੀ ਸਰਕਾਰ ਬਣਨ ਤੋਂ ਪਿਛਲੇ 1970 ਤੋਂ ਡੈਮ ਬਣ ਰਿਹਾ ਜੀ, ਉਹਦੇ ਤੇ ਹਰ ਸਾਲ ਫੰਡ ਲਾਈ ਜਾਂਦੇ ਆ। ਜਦੋਂ ਹੜ੍ਹ ਆਉਂਦੇ ਆ ਤਾਂ ਇਹ ਘੋਸ਼ਿਤ ਕਰ ਦਿੰਦੇ ਵੀ ਉਹ ਰੁੜ ਗਿਆ ਜੀ, ਰੁੜ ਗਿਆ ਜੀ। ਇੰਨੇ ਸਾਲ ਤੋਂ ਆਪਣੀ ਸਰਕਾਰ ਆਉਣ ਤੋਂ ਬਾਅਦ ਆਪਾਂ ਉਹ 'ਚ ਪਾਣੀ ਭਰਨਾ ਸ਼ੁਰੂ ਕਰਤਾ ਜੀ, ਹੁਣ ਡੈਮ ਚਾਲੂ ਕਰਤਾ, ਉਹਦੇ ਤੋਂ ਨਹਿਰਾਂ ਕੱਢ ਰਹੇ ਹਾਂ, ਪਾਣੀ ਜਿਹੜਾ ਦੁਆਬੇ ਨੂੰ ਦੇਣਾ, ਮਾਝੇ ਨੂੰ ਦੇਣਾ, ਇੱਥੋਂ ਤੱਕ ਕਿ ਆਪਣੇ ਜੰਮੂ ਕਸ਼ਮੀਰ ਨੂੰ ਵੀ 800 ਕਿਊਸਕ ਪਾਣੀ ਦੇਣਾ ਉਹਦੇ ਵਿੱਚੋਂ, ਕਿਉਂਕਿ ਜੰਮੂ ਤੇ ਕਸ਼ਮੀਰ ਦਾ ਸਾਂਝਾ ਆਪਣਾ ਹੈਗਾ 26 ਕਿਲੋਮੀਟਰ ਲੰਮੀ ਝੀਲ ਆ ਉਹ।
ਉਹਦੇ ਤੋਂ 206 ਮੈਗਾਵਾਟ ਬਿਜਲੀ ਪੈਦਾ ਕਰਾਂਗੇ, ਜਿਹੜੀ 600 ਕਰੋੜ ਦੀ ਹੈ। ਇੱਕ ਸਾਲ 'ਚ 600 ਕਰੋੜ ਦੀ ਬਿਜਲੀ ਪੈਦਾ ਕਰਾਂਗੇ। 10,000 ਕਿਊਸਕ ਪਾਣੀ ਉਹ ਰੋਕਾਂਗੇ ਜਿਹੜਾ ਪਾਕਿਸਤਾਨ ਨੂੰ ਜਾ ਰਿਹਾ ਸੀ ਤੇ ਪੰਜਾਬ ਦੀ ਧਰਤੀ ਨੂੰ ਦੇਵਾਂਗੇ। ਇੱਥੇ ਜਿਹੜਾ ਸਾਡੀ ਜ਼ਮੀਨਾਂ ਦਾ ਮਾੜਾ ਪਾਣੀ ਹੈ, ਉਹਨਾਂ ਦੀ ਹੋਰ ਮੋਘੇ ਡਬਲ ਕਰ ਦਿਆਂਗੇ, ਕਪੈਸਿਟੀ ਵੱਧ ਕਰ ਦਿਆਂਗੇ, ਨਹਿਰਾਂ ਵੱਡੀਆਂ ਕਰ ਦਿਆਂਗੇ। ਸੋ ਇਹ ਸਰਕਾਰ ਦੀ ਸੋਚ ਹੈ।
ਗੈਰ ਪੰਜਾਬੀਆਂ ਨੂੰ ਲੈ ਕੇ ਵੀ ਬੜੀ ਸਿਆਸਤ ਭਖੀ ਹੋਈ ਆ ਪੰਜਾਬ ਦੇ ਵਿੱਚ। ਖਹਿਰੇ ਦਾ ਤੁਸੀਂ ਬਿਆਨ ਸੁਣਿਆ ਹੋਣਾ, ਉਹ ਕਹਿੰਦੇ ਕਾਨੂੰਨ ਬਣਨਾ ਚਾਹੀਦਾ ਪੰਜਾਬ 'ਚ, ਨਾ ਇੱਥੇ ਆ ਕੇ ਕੋਈ ਗੈਰ ਪੰਜਾਬੀ ਜ਼ਮੀਨ ਖਰੀਦ ਸਕੇ, ਨਾ ਹੀ ਇੱਥੇ ਉਸ ਨੂੰ ਕੋਈ ਨੌਕਰੀ ਮਿਲ ਸਕੇ, ਨਾ ਹੀ ਉਸ ਦੀ ਵੋਟ ਬਣ ਸਕੇ। ਕੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ? ਬਾਕੀ ਲੋਕਾਂ ਦਾ ਇਹ ਵੀ ਮੰਨਣਾ ਕਿ ਜਿਸ ਤਰ੍ਹਾਂ ਪ੍ਰਵਾਸ ਬਾਹਰਲੇ ਸੂਬਿਆਂ ਤੋਂ ਪੰਜਾਬ ਵੱਲ ਨੂੰ ਹੋ ਰਿਹਾ, ਕਿਤੇ ਇਹ ਹਾਲ ਨਾ ਹੋ ਜਾਣ, ਕਿਤੇ ਜਿਹੜੇ ਪ੍ਰਵਾਸੀ ਨੇ, ਬਿਹਾਰ ਦੇ ਲੋਕ ਨੇ, ਯੂਪੀ ਦੇ ਨੇ, ਉਹ ਸਾਡੇ ਤੇ ਰਾਜ ਨਾ ਕਰਨ।
ਦੇਖੋ, ਦੁਨੀਆ ਦੇ ਵਿੱਚ ਪਰਿਵਰਤਨਸ਼ੀਲ ਆ ਕੁਦਰਤ, ਧਰਤੀ ਘੁੰਮਦੀ ਆ। ਖਹਿਰਾ ਸਾਹਿਬ ਨੂੰ ਇਹੀ ਬੰਦੇ ਦਿਸ ਰਹੇ ਆ, ਪਰ ਅਸੀਂ ਕਰੋਨਾ ਦੇ ਦੌਰਾਨ ਇੱਥੇ ਕੰਮ ਕੀਤਾ। ਪੂਰੇ ਭਾਰਤ ਦੇ ਵਿੱਚ ਸਾਡੇ ਬੰਦੇ ਬੈਠੇ, ਪੂਰੇ ਭਾਰਤ 'ਚ, ਚਾਹੇ ਬੰਬੇ ਲੈ ਲਓ, ਚਾਹੇ ਮਦਰਾਸ ਲੈ ਲਓ, ਕਿਤੇ ਵੀ ਲੈ ਲਓ। ਸਾਡੇ ਇਕੱਲੇ ਦੇ ਲੱਗਦਾ ਵੀ ਸਾਡੇ ਮਜ਼ਦੂਰ ਉਹ ਬਾਹਰ ਲਿਆ ਕੇ, ਸਾਡੇ ਪਿੰਡ ਮਹਿਮੂਆਣਾ, ਉੱਥੋਂ ਦੇ 23 ਬੰਦੇ ਟੀਰੀ ਬੰਨ ਤੇ ਕੰਮ ਕਰਦੇ ਸੀ। ਚਲੋ ਇਹ ਸਾਡੇ ਡਰਾਈਵਰ ਕੋਈ ਅਸਾਮ 'ਚ ਫਸਿਆ ਸੀ, ਕੋਈ ਕਿਤੇ ਫਸਿਆ ਸੀ। ਸਾਡੇ ਜਿੰਨੇ ਏਰੀਏ ਦੇ ਮੇਰੇ ਘੱਟੋ ਘੱਟ 200 ਮੁੰਡਾ ਡਰਾਈਵਰ ਹੈ ਕੰਬਾਈਨਾਂ ਦਾ, ਜਿਹੜੇ ਮੱਧ ਪ੍ਰਦੇਸ਼ 'ਚ ਜਾ ਕੇ ਉੱਥੇ ਕੰਬਾਈਨਾਂ ਚਲਾਉਂਦੇ ਆ, ਉਹਨਾਂ ਦੀਆਂ ਕੰਬਾਈਨਾਂ ਉੱਥੋਂ ਦੇ ਲੋਕਾਂ ਦੀਆਂ। ਤਾਂ ਇਹ ਜਿਹੜਾ ਕੰਮ ਜਿਹੜੇ ਬੰਦੇ ਦਾ ਜਿੱਥੇ ਕੰਮ ਹੈ, ਅਸੀਂ ਕੈਨੇਡਾ 'ਚ ਜਾ ਕੇ, ਅਮਰੀਕਾ 'ਚ ਜਾ ਕੇ ਅਸੀਂ ਕਾਮਯਾਬ ਹੋ ਗਏ। ਇੰਗਲੈਂਡ ਦੇ ਵਿੱਚ ਅਸੀਂ ਇਸ ਲੈਵਲ ਤੇ ਹਾਂ ਕਿ ਇੰਗਲੈਂਡ ਦੀ ਰਾਜਧਾਨੀ ਨੂੰ, ਜਿਹੜਾ ਇੰਗਲੈਂਡ ਦੀ ਰਾਜਨੀਤੀ ਨੂੰ ਅਸੀਂ ਪ੍ਰਭਾਵਿਤ ਕਰਦੇ ਹਾਂ। ਸਾਰੇ ਕੰਟਰੀਆਂ ਦੇ ਵਿੱਚ ਸਾਡਾ ਬੋਲਬਾਲਾ। ਸੋ ਇਸ ਵਾਸਤੇ ਜੇ ਅਸੀਂ ਡਰੀ ਜਾਵਾਂਗੇ ਵੀ ਉਹ ਨਾ ਆ ਜੇ, ਸਾਡੇ ਕੋਲ ਇੰਨਾ ਪੋਟੈਂਸ਼ੀਅਲ ਆ ਜੇ ਅਸੀਂ ਦੂਜਿਆਂ ਨੂੰ ਜਾ ਕੇ ਹਰਾ ਸਕਦੇ ਹਾਂ, ਸਾਨੂੰ ਇਹ ਲੋਕ ਕੀ ਕਰਦੇ ਨੇ? ਕਿਰਤੀ ਬੰਦਾ ਜਿਹੜਾ ਹੁੰਦਾ, ਉਹ ਕਿਰਤੀ ਬੰਦੇ ਦਾ ਸਾਨੂੰ ਕੋਈ ਡਰ ਨਹੀਂਗਾ, ਕਿਉਂਕਿ ਉਹਨੇ ਆਪਦੀ ਕਿਰਤ ਕਰਕੇ ਖਾਣੀ।
ਜੀ,
ਸਾਨੂੰ ਡਰ ਹੈ ਜਿਹੜੇ ਵਿਹਲੜ ਲੋਕ ਆ, ਮਾੜੇ ਲੋਕ ਆ, ਉਹਨਾਂ ਤੋਂ ਸਾਨੂੰ ਡਰ ਹੈ। ਸੋ ਇਸ ਵਾਸਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਕਿਰਤੀ ਬਣਾਵਾਂਗੇ। ਜਿਹੜੇ ਸਾਡੇ ਨੌਜਵਾਨ ਵਿਹਲੇ ਅੱਜ, ਉਹਨਾਂ ਦੀ ਹੀ ਪ੍ਰੋਬਲਮ ਹੈ, ਉਹੀ ਨਸ਼ਾ ਕਰਦੇ ਆ, ਉਹੀ ਲੜਾਈਆਂ ਝਗੜੇ ਕਰਦੇ ਆ, ਉਹੀ ਹੋਰ ਜਿਹੜੇ ਪੁੱਠੇ ਸਿੱਧੇ ਕੰਮ ਕਰਦੇ ਆ। ਉਹਨਾਂ ਦੇ ਹੱਥਾਂ ਦੇ ਵਿੱਚ ਟਿਫਨ ਬਹੁਤ ਜਲਦੀ ਫੜਾਵਾਂਗੇ। ਆ ਸਾਡੇ ਏਰੀਏ 'ਚ ਟਮਾਟਰ ਲੱਗਦਾ 7-8 ਪਿੰਡਾਂ ਦੇ ਵਿੱਚ, ਤੇ ਆਸੇ-ਪਾਸੇ ਦੇ 30 ਪਿੰਡਾਂ ਦੇ ਨੌਜਵਾਨ, ਬੀਬੀਆਂ, ਬਜ਼ੁਰਗ ਆ ਕੇ ਉੱਥੇ ਕੰਮ ਕਰਦੇ। ਇਹਨੂੰ ਅਸੀਂ ਹੋਰ ਇਸ ਹੱਬ ਨੂੰ ਡਿਵੈਲਪ ਕਰ ਰਹੇ ਹਾਂ। ਇੱਥੇ ਜਿਹੜਾ ਅਸੀਂ ਫੂਡ ਪ੍ਰੋਸੈਸਿੰਗ ਯੂਨਿਟ ਵਾਲੇ ਪਾਸੇ ਵੀ ਤੁਰੇ ਹੋਏ ਹਾਂ ਆ ਸਾਡਾ ਜਹਾਜ਼ ਗਰਾਊਂਡ ਆ, ਇੱਥੇ ਪੰਜਾਬੀ ਜਹਾਜ਼ ਗਰਾਊਂਡ ਕਹਿੰਦੇ ਆ ਤੇ ਅੰਗਰੇਜ਼ੀ ਚ ਐਰੋਡਰਮ ਕਹਿੰਦੇ ਆ।
ਜੀ।
ਜਾਂ ਏਅਰਪੋਰਟ ਵੀ ਕਹਿ ਦਿੰਦੇ, ਇਹ ਸਾਡਾ 1993 ਤੱਕ ਸਾਡੇ ਕੋਲ ਲਾਇਸੈਂਸ ਰਿਹਾ, ਉਸ ਤੋਂ ਬਾਅਦ ਕਿਸੇ ਨੇ ਉਹਦੇ ਵੱਲ ਝਾਕਿਆ ਹੀ ਨਹੀਂ। ਉਹਨੂੰ ਅਸੀਂ ਦੁਬਾਰਾ ਪ੍ਰਮੋਟ ਕਰ ਰਹੇ ਹਾਂ। ਵਿਧਾਨ ਸਭਾ 'ਚ ਵੀ ਸਵਾਲ ਪੁੱਛਿਆ ਸੀ। ਹੁਣ ਇੱਥੇ ਅਸੀਂ ਸਾਡੀ ਕੋਸ਼ਿਸ਼ ਹੈ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਜਿਹੜਾ ਜਹਾਜ਼ ਚਲਾਉਣ ਦੀ ਸਿਖਲਾਈ ਵੀ ਦੇਵਾਂਗੇ, ਪਾਇਲਟ ਬਣਾਵਾਂਗੇ ਇੱਥੇ, ਕਿਉਂਕਿ ਜਿੰਨਾ ਚਿਰ ਸਾਡੇ ਨੌਜਵਾਨਾਂ ਨੂੰ ਅਸੀਂ ਕੋਈ ਸੁਪਨਾ ਨਹੀਂ ਦਿਖਾਉਂਦੇ, ਉਹ ਕੰਮ ਕੀ ਕਰਨਗੇ?
ਬਿਲਕੁਲ ਬਿਲਕੁਲ।
ਸੁਪਨੇ ਤੋਂ ਬਿਨਾਂ ਤਾਂ ਬੰਦਾ ਜੇ ਰੋਟੀ ਖਾਣ ਨਹੀਂ ਉੱਠਦਾ, ਜੇ ਸਾਨੂੰ ਰੋਟੀ ਦਾ ਲਾਲਚ ਨਾ ਹੋਵੇ, ਜੇ ਭੁੱਖ ਨਾ ਲੱਗਦੀ ਹੋਵੇ ਤਾਂ ਰੋਟੀ ਵੀ ਨਹੀਂ ਖਾਂਦੇ ਅਸੀਂ। ਤੇ ਇਸ ਵਾਸਤੇ ਅਸੀਂ ਨੌਜਵਾਨਾਂ ਦੇ ਅੰਦਰ ਜਿਹੜਾ ਕਿਰਤ ਕਰਨ ਦੀ ਭੁੱਖ ਪੈਦਾ ਕਰਨੀ ਆ, ਨਾ ਕਿ ਵਿਹਲੇ ਰਹਿਣ ਦੀ ਜਿਹੜੀ ਹੈਗੀ ਹੈ।
ਮੁਹੰਮਦ ਸਦੀਕ ਸਾਹਿਬ ਐਮਪੀ ਰਹੇ ਨੇ, ਕਿੰਨੇ ਕੁ ਪ੍ਰੋਜੈਕਟ ਲੈ ਆਏ? ਕੋਈ ਲੈ ਕੇ ਆਏ ਨੇ ਕੋਈ ਪ੍ਰੋਜੈਕਟ?
ਦੇਖੋ, ਮੁਹੰਮਦ ਸਦੀਕ ਸਾਹਿਬ ਤਾਂ ਹੁਣ ਵਿਚਾਰੇ ਚਲੇ ਗਏ, ਉਹਨਾਂ ਨਾਲ ਤਾਂ ਮੈਨੂੰ ਲੱਗਦਾ ਵੀ ਨਹੀਂ, ਉਹ ਐਮਪੀ ਰਹੇ ਹੈ, ਪਰ ਉਹ ਉਹਦੇ ਚ ਕੀ ਸੀ ਵੀ ਇਹਨਾਂ ਦਾ ਆਪ ਦਾ ਕਾਟੋ ਕਲਾਸ ਹੀ ਨਹੀਂ ਨਿਬੜਿਆ।
ਨਹੀਂ, 5 ਸਾਲ ਐਮਪੀ ਰਹੇ ਨੇ ਨਾ ਪਿਛਲੇ ਕਾਰਜਕਾਲ, ਹੁਣ ਵੀ ਹੈਗਾ।
ਉਹ ਤਾਂ ਹੁਣ ਵੀ ਉਹੀ ਹਾਲ ਹੈ ਵੀ ਮੁਹੰਮਦ ਸਦੀਕ ਨੂੰ MLA ਨੇ ਨਹੀਂ ਕੰਮ ਕਰਨ ਦਿੱਤਾ।
ਹਾਂ
ਚਲੋ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਉੱਥੇ ਕੋਈ ਨਹੀਂ ਬੋਲੇ ਜਾਂ ਉਹ ਵੱਖਰੀ ਗੱਲ ਹੈ, ਪਰ ਉਹ ਕੁਝ ਕਰਨਾ ਵੀ ਚਾਹੁੰਦੇ ਸੀ ਤਾਂ ਥੱਲੇ ਨਹੀਂ ਕਰਨ ਦਿੱਤਾ।
ਹੂੰ ਹੂੰ
ਤੋ ਇਹ ਜਿਹੜਾ ਇਹ ਕਾਂਗਰਸ ਦੇ ਅੰਦਰੂਨੀ ਕਾਟੋ ਕਲੇਸ਼ ਨਹੀਂ ਜਿਹੜਾ ਹੈਗਾ, ਚਲੋ ਇਹਨਾਂ ਨੇ ਉਹਨੂੰ ਬਦਲਿਆ, ਆਪਾਂ ਉਸ ਗੱਲ 'ਚ ਪੈਣਾ ਵੀ ਨਹੀਂ ਚਾਹੁੰਦੇ। ਤੇ ਪਰ ਜਿਹੜਾ ਹੈਗਾ ਹੁਣ ਵਾਲੇ ਕੈਂਡੀਡੇਟ ਬਾਰੇ ਵੀ ਜਿਹੜਾ ਕੁਛ ਹੈਗਾ ਉਹ ਸਭ ਨੂੰ ਪਤਾ ਹੀ ਹੈ, ਮੈਂ ਉਹਦੇ ਬਾਰੇ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਫਰੀਦਕੋਟ ਦੀ ਲੜਕੀ ਹੈ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਤੇ ਉਹਦੇ ਬਾਰੇ ਆਮ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਉਹਨਾਂ ਦਾ ਆਪਸ ਪਰਿਵਾਰਕ ਡਿਸਪਿਊਟ ਚੱਲ ਰਿਹਾ, ਕਾਫੀ ਕੁਝ ਚੱਲ ਰਿਹਾ, ਤਾਂ ਆਪਾਂ ਉਹਦੇ ਤੇ ਨਹੀਂ ਬੋਲਣਾ ਚਾਹੁੰਦੇ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਿਧਾਇਕ ਗੁਰਦਿੱਤ ਸਿੰਘ ਸੇਖੋਂ ਸੀ ਤਾਂ ਫਰੀਦਕੋਟ ਦੇ ਵਿੱਚ ਆ, ਤਾਂ ਪ੍ਰਚਾਰ ਆਖਰੀ ਦਮ ਤੇ ਆ, ਤਾਂ ਇਸ ਸਮੇਂ ਜਿੱਤਣ ਦਾ ਦਾਅਵਾ ਜਿਹੜਾ ਕੀਤਾ ਜਾ ਰਿਹਾ। ਤਿੱਖੇ ਹਮਲੇ ਨੇ ਜਿਹੜੇ ਲੀਡਰਾਂ ਦੇ ਇੱਕ ਦੂਜੇ ਤੇ ਹੋ ਗਏ ਨੇ। ਤਾਂ ਹਲਕੇ ਦੀ ਸਮੱਸਿਆ, ਪਾਣੀ ਦੀ ਵੀ ਸਮੱਸਿਆ, ਇੰਡਸਟਰੀ ਲਿਆਉਣ ਦਾ ਇਹਨਾਂ ਨੇ ਦਾਅਵਾ ਕੀਤਾ ਕਿ ਜਲਦ ਇਸ ਹਲਕੇ ਦੇ ਵਿੱਚ ਵੱਡੀ ਇੰਡਸਟਰੀ ਲੱਗੇਗੀ ਤਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Faridkot.